ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਪਰਿਵਾਰ ਨੂੰ ਅੱਜ ਫਿਰ ਇੱਕ ਮਹੀਨੇ ਦਾ ਜਿਹੜਾ ਰਾਸ਼ਨ ਆ, ਉਹ ਦੇ ਕੇ ਜਾ ਰਹੇ ਆ। ਸੋ ਸਾਰੇ ਹੀ ਵੀਰਾਂ ਦਾ ਧੰਨਵਾਦ, ਜਿਹੜੇ ਇਹੋ ਜਿਹੇ ਪਰਿਵਾਰਾਂ ਨੂੰ ਜਿਹੜੀ ਰਾਸ਼ਨ ਦੀ ਸੇਵਾ ਦੇਣ ਦੇ ਵਿੱਚ ਸਾਡੀ ਮਦਦ ਕਰਦੇ ਆ। ਤੇ ਆਪਾਂ ਸਾਰੇ ਵੀਰਾਂ ਭਰਾਵਾਂ ਤੋਂ ਸੇਵਾਵਾਂ ਇਕੱਠੀਆਂ ਕਰਕੇ ਇਹੋ ਜਿਹੇ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦੀ ਸੇਵਾ ਪਹੁੰਚਦੀ ਕਰੀਦੀ ਆ ਕਿ ਜਿਹੜੇ ਘਰ ਦੇ ਵਿੱਚ ਬਹੁਤ ਹੀ ਔਖਾ ਸਮਾਂ ਕੱਟਦੇ ਪਏ ਆ। ਤੇ ਮਾਤਾ ਜੀ ਨੇ ਇਕੱਲੇ ਹੀ ਨੇ, ਨਾਲ ਇਹਨਾਂ ਦੀ ਇੱਕ ਕੁੜੀ ਹੈ, ਇੱਕ ਬੇਟਾ ਵਾ, ਤੇ ਉਹ ਦੋਨੇ ਪੜ੍ਹਦੇ ਨੇ। ਤੇ ਮਾਤਾ ਜੀ ਹੁਣ ਲੱਗੇ ਨੇ ਡਿਊਟੀ। ਕਿੱਥੇ ਲੱਗੇ ਨੇ?
ਮੈਂ ਆਪਣਾ ਕੰਮ ਕਰਦੀ, ਸੇਲਮੈਨ ਦਾ ਕੰਮ ਕਰਦੀ ਹਾਂ।
ਸੇਲਮੈਨ ਦੇ ਕੰਮ ਤੇ ਲੱਗੇ ਘੰਟਾ ਘਰ ਦੇ ਵਿੱਚ। ਸੋ ਸੰਗਤ ਨੂੰ ਬੇਨਤੀ ਹੈ ਜੀ, ਤੇ ਹੁਣ ਮਾੜਾ ਮੋਟਾ ਆਪਣੇ ਕਮਾਉਣ ਲੱਗੇ ਆ। ਅੱਗੇ ਤੋਂ ਗਾਂਹ ਤੋਂ ਕਹਿੰਦੇ ਸੀ ਕਿ ਅਸੀਂ ਜਿਹੜੀ ਸੇਵਾ ਵਾ ਸਾਡੀ ਇੱਥੇ ਬੰਦ ਕਰ ਦਿਓ, ਅਸੀਂ ਜਿਹੜੀ ਗਾਂਹ ਤੋਂ ਅਸੀਂ ਆਪੇ ਹੀ ਰਾਸ਼ਨ ਜਿਹੜੀ ਪਵਾ ਲਾਂਗੇ। ਅਜੇ ਹੁਣੇ ਲੱਗੇ ਆ ਡਿਊਟੀ ਤੇ, ਕਹਿੰਦੇ 6-7 ਹਜ਼ਾਰ ਰੁਪਏ ਸੈਲਰੀ ਤੇ ਲੱਗੇ ਆ। ਤੇ ਕਹਿੰਦੇ ਬਾਕੀ ਜਿੰਨਾ ਕੁ ਹੋਊਗਾ ਸੰਗਤ ਮੂਹਰੇ ਬਾਅਦ ਚੋਂ ਲੋੜ ਪਏ ਅਨੁਸਾਰ ਅਸੀਂ ਤੁਹਾਨੂੰ ਬੇਨਤੀ ਲਾ ਦਾਂਗੇ। ਬਾਕੀ ਦੱਸਦੇ ਸੀ ਮਾਤਾ ਜੀ, ਕਹਿੰਦੇ ਸੀ ਕਰਜ਼ਾ ਵਾ 10-12 ਹਜ਼ਾਰ ਰੁਪਈਆ ਤੇ 2 ਮਹੀਨੇ ਦੀ ਕੁੜੀ ਦੀ ਫੀਸ ਪਈ ਆ, ਉਹ ਵੀ ਦੇਣ ਵਾਲੀ ਆ। ਜੇ ਇਹ ਇੰਨੀ ਕੁ ਕਹਿੰਦੇ ਸੇਵਾ ਹੋਰ ਕਰਵਾ ਦਿਓ ਸੰਗਤ ਦੇ ਕੋਲੋਂ, ਸਾਡਾ ਜਿਹੜਾ ਸਰਕਲ ਆ ਮਾੜਾ ਮੋਟਾ ਸਹੀ ਹੋ ਜਾਊਗਾ। ਤੇ ਬਾਕੀ ਮਾਤਾ ਜੀ ਤੁਹਾਨੂੰ ਦੱਸ ਹੀ ਦਿੰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਤੁਸੀਂ ਮੇਰੀ ਬਹੁਤ ਮਦਦ ਕੀਤੀ, ਮੈਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੀ। ਬਸ ਮੇਰਾ ਥੋੜ੍ਹਾ ਜਿਹਾ ਕਰਜ਼ਾ ਲੁਹਾ ਦਿਓ ਤੇ ਮੇਰੇ ਥੋੜ੍ਹਾ ਜਿਹਾ ਬੱਚੇ ਦੀ ਫੀਸ ਦਾ ਕਰ ਦਿਓ। ਤੇ ਬਾਕੀ ਇਹ ਰਾਸ਼ਨ ਆ, ਉਹ ਗਾਂਹ ਤੋਂ ਅਸੀਂ ਆਪਣਾ ਕਰਾਂਗੇ ਹੱਲ। ਬਸ ਮੇਰੀ ਇੰਨੀ ਕੁ ਮਤਲਬ ਸੇਵਾ ਕੀਤੀ ਜਾਵੇ, ਮੈਂ ਤੁਹਾਡੀ ਬਹੁਤ ਧੰਨਵਾਦੀ ਹੋਵਾਂਗੀ।
ਸੋ ਬੇਨਤੀ ਹੈ ਜੀ ਸਾਰੇ ਵੀਰਾਂ ਭਰਾਵਾਂ ਨੂੰ, ਤੇ ਜਿਹੜਾ ਵੀ ਵੀਰ ਇਸ ਪਰਿਵਾਰ ਦੀ ਜਿਹੜੀ ਹੈਲਪ ਕਰ ਸਕਦਾ ਹੋਊਗਾ ਤੇ ਮੇਰੇ ਤੋਂ ਇਸ ਪਰਿਵਾਰ ਦਾ ਜਿਹੜਾ ਨੰਬਰ ਆ ਤੁਸੀਂ ਲੈ ਸਕਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।